ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਰੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਨੂੰ ਦੇਰ ਰਾਤ ਗ੍ਰਿਫਤਾਰ ਕਰ ਲਿਆ ਗਿਆ। ਚੋਣਾਂ ਦੌਰਾਨ ਉਸ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸਨ। ਪੁਲਿਸ ਨੇ ਕੰਚਨਪ੍ਰੀਤ ਨੂੰ ਝਬਾਲ ਥਾਣੇ ਦੀ ਐਫ ਆਈ ਆਰ ਨੰਬਰ ਦੋ ਸੌ ਅੱਠ ਤਹਿਤ ਗ੍ਰਿਫਤਾਰ ਕੀਤਾ ਹੈ। ਇਸ ਨੂੰ ਲੈ ਕੇ ਹੁਣ ਅਕਾਲੀ ਦਲ ਕਾਫੀ ਜਿਹੜਾ ਹੈ ਉਹ ਭਖਦਾ ਨਜ਼ਰ ਆਇਆ। ਅਕਾਲੀ ਦਲ ਦੇ ਲੀਡਰ ਜਿਹੜੇ ਨੇ ਉਹ ਸਰਕਾਰ ਤੇ ਨਿਸ਼ਾਨੇ ਸਾਧਦੇ ਨਜ਼ਰ ਆਏ। ਇੱਥੋਂ ਤੱਕ ਕਿ ਸੀਨੀਅਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਕੰਚਨਪ੍ਰੀਤ ਬੀਤੇ ਦਿਨੀ ਜੋ ਦੁਪਹਿਰ ਬਾਰਾਂ ਵਜੇ ਕਰੀਬ ਮਜੀਠਾ ਪੁਲਿਸ ਸਟੇਸ਼ਨ ਪਹੁੰਚੀ ਸੀ, ਉਸ ਦੀ ਗ੍ਰਿਫਤਾਰੀ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਭਖਦੀ ਨਜ਼ਰ ਆ ਰਹੀ ਹੈ। ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਸੋ ਅੱਜ ਮੈਂ ਸਮਝਦਾ ਪੰਜਾਬ ਸਰਕਾਰ ਦੀ ਬਹੁਤ ਹੀ ਘਿਨਾਉਣੀ ਕਾਰਵਾਈ, ਜਿਸ ਦੇ ਸਾਜ਼ਿਸ਼ਕਰਤਾ ਮੁੱਖ ਆਪਾਂ ਉਹ ਹਿੰਦੂ ਕਹੇ ਭਰਾ ਕਹਿ ਲਈਏ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ, ਜਿਨ੍ਹਾਂ ਨੇ ਅੱਜ ਫਰਮਾਨ ਤੁਗਲਕੀ ਫਰਮਾਨ ਸੁਣਾ ਕੇ ਸਾਡੀ ਇੱਕ ਧਰਮੀ ਫੌਜੀ, ਸਾਡੇ ਕੌਮ ਪਿੱਛੇ ਧਰਮ ਪਿੱਛੇ ਜਿਨ੍ਹਾਂ ਨੇ ਕੁਰਬਾਨੀ ਕੀਤੀ, ਉਸ ਦੀ ਬੇਟੀ ਧੀ ਨੂੰ ਅੱਜ ਥਾਣੇ ਜਿੱਥੇ ਬਿਠਾ ਕੇ ਛੇ ਘੰਟੇ ਪੁੱਛਗਿੱਛ ਤੋਂ ਬਾਅਦ ਅਰੈਸਟ ਕੀਤਾ। ਇੱਕ ਕਾਇਰਾਨਾ ਕਾਰਵਾਈ। ਪਹਿਲਾਂ ਚਾਹੇ ਬਦਲਾਖੋਰੀ ਤੇ ਪਰਚੇ ਕੀਤੇ, ਉਹ ਸਾਡੇ ਯੋਧੇ ਪਰਿਵਾਰ ਦੀ ਧੀ, ਅਣਖੀ ਧੀ, ਸਿੱਖ ਪਰਿਵਾਰ ਦੀ ਧੀ ਨੂੰ ਇਹ ਨਹੀਂ ਫੜ ਸਕੇ, ਪਰ ਅੱਜ ਜਦੋਂ ਆਪ ਪੇਸ਼ ਹੋਏ ਇਨਵੈਸਟੀਗੇਸ਼ਨ ਵਾਸਤੇ, ਚਾਹੇ ਹਾਈ ਕੋਰਟਾਂ ਨੇ ਕੋਰਟਾਂ ਨੇ ਜ਼ਮਾਨਤਾਂ ਦੇਤੀਆਂ, ਡੀਜੀਪੀ ਤੱਕ ਐਸਐਸਪੀ ਤੱਕ ਸਸਪੈਂਡ ਹੋ ਗਏ, ਡੀਜੀਪੀ ਤੱਕ ਤਲਬ ਹੋ ਗਏ, ਡੀਐਸਪੀ ਤੱਕ ਸਸਪੈਂਡ ਹੋ ਗਏ, ਪਰ ਫਿਰ ਵੀ ਮੈਂ ਸਮਝਦਾ ਕੇਜਰੀਵਾਲ ਮਨੀਸ਼ ਸਿਸੋਦੀਆ ਨੂੰ ਇਹ ਪੜ੍ਹ ਲੈਣਾ ਚਾਹੀਦਾ, ਜਦੋਂ ਮੁਗਲ ਦੁਰਾਨੀ ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਲੁੱਟ ਕੇ ਲਿਜਾ ਕੇ ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਤੇ ਵੇਚਦੇ ਸੀ, ਤਾਂ ਸਾਡੇ ਸਿੱਖ ਯੋਧਿਆਂ ਨੇ ਉਹ ਬੀਬੀਆਂ ਛਡਾਉਂਦੇ ਹੁੰਦੇ ਸੀ। ਅਸੀਂ ਉਹ ਲੋਕ ਹਾਂ, ਅੱਜ ਉਹਨਾਂ ਦੀਆਂ ਧੀਆਂ ਤੇ ਤੁਸੀਂ ਵਾਰ ਕਰ ਰਹੇ ਹੋ, ਥਾਣਿਆਂ 'ਚ ਰੱਖ ਰਹੇ ਹੋ ਕੁਰਬਾਨੀ ਵਾਲੇ ਪਰਿਵਾਰਾਂ ਤੇ। ਅੱਜ ਲਾਹਨਤ ਖੱਟੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਸਰਕਾਰ ਨੇ ਦਿੱਲੀ ਵਾਲਿਆਂ ਦੇ ਕਹਿਣ ਤੇ, ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇੱਕ ਪਾਸੇ ਉਹ ਖਾਲਸਾ ਪੰਥ, ਉਹ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਚੋਂ ਰਾਤ ਨੂੰ ਬਾਰਾਂ ਵਜੇ ਹਮਲੇ ਕਰਕੇ ਸਾਡੀਆਂ ਜੋ ਬੱਚੀਆਂ ਨੂੰ, ਹਿੰਦੂਆਂ ਦੀਆਂ ਬੇਟੀਆਂ ਨੂੰ ਬਚਾਉਂਦੇ ਸੀ, ਤੇ ਤੁਸੀਂ ਸਾਡੀਆਂ ਸਿੱਖ ਬੇਟੀਆਂ ਨੂੰ ਥਾਣਿਆਂ 'ਚ ਬਿਠਾ ਕੇ ਜਿੱਥੇ ਅਰੈਸਟ ਕਰਦੇ ਹੋ, ਜਲੀਲ ਕਰਦੇ ਹੋ, ਅਤੇ ਉਹ ਵੀ ਦਿਨਾਂ 'ਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸ਼ਤਾਬਦੀ ਮਨਾ ਰਹੇ ਆ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰਾਖੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ ਸੀ, ਉਹ ਸ਼ਤਾਬਦੀ ਤੇ ਤੁਸੀਂ ਧਰਮੀ ਪਰਿਵਾਰ ਪਰਿਵਾਰ ਦੀ, ਫੌਜੀ ਪਰਿਵਾਰ ਦੀ ਧੀ ਨੂੰ ਅਰੈਸਟ ਕੀਤਾ, ਇਹ ਕਲੰਕ ਖੱਟਿਆ। ਜਿੰਨੀ ਨਿੰਦਿਆ ਕੀਤੀ ਜਾ ਸਕੇ ਓਨੀ ਥੋੜੀ ਹੈ।
ਮਨੀਸ਼ ਸਿਸੋਦੀਏ ਦੇ ਸਾਮ ਦਾਮ ਦੰਡ ਭੇਦ ਨੂੰ ਪੁਗਾਉਂਦੇ ਪੁਗਾਉਂਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੇ ਨਿਚਲੇ ਸਤਰ ਦੀ ਰਾਜਨੀਤੀ ਤੇ ਪਹੁੰਚ ਗਈ ਹੈ ਕਿ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦਾ ਹੈ, ਧੀਆਂ ਭੈਣਾਂ ਦੇ ਰਾਖੇ ਪੰਜਾਬੀ, ਤੇ ਸਿਆਸੀ ਕਿੜ ਕੱਢਣ ਦੇ ਲਈ ਐਡੀ ਸੌੜੀ ਸਿਆਸਤ ਕਿ ਕੰਚਨਪ੍ਰੀਤ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਰਾਤ ਨੂੰ ਗ੍ਰਿਫਤਾਰ ਕੀਤਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਪੁਲਿਸ ਹੈ ਜਿਹੜੀ, ਉਹ ਅਦਾਲਤਾਂ ਤੋਂ ਉੱਪਰ ਹੈ? ਚਾਰ ਪਰਚੇ ਕੰਚਨਪ੍ਰੀਤ ਦੇ ਖਿਲਾਫ ਇਹ ਚੋਣਾਂ ਦੇ ਵਿੱਚ ਦਰਜ ਕੀਤੇ ਗਏ। ਕਿਉਂ? ਕਿਉਂਕਿ ਉਹ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਸੀ। ਸਰਕਾਰ ਦੇ ਜ਼ੁਲਮ ਦੇ ਵਿਰੁੱਧ ਲਗਾਤਾਰ ਕੰਚਨਪ੍ਰੀਤ ਹਰ ਇੱਕ ਪਲੇਟਫਾਰਮ ਤੇ ਬੋਲ ਰਹੇ ਸੀ। ਚਾਰ ਪਰਚਿਆਂ ਦੇ ਵਿੱਚ ਅਦਾਲਤ ਨੇ ਉਹਨੂੰ ਐਂਟੀਸਪੇਟਰੀ ਬੇਲ ਦਿੱਤੀ। ਮਤਲਬ ਜੋ ਸਰਕਾਰ ਨੇ ਇਲਜ਼ਾਮ ਲਾਏ, ਉਹ ਅਦਾਲਤਾਂ ਨੇ ਨਹੀਂ ਮੰਨੇ। ਤੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ ਗਿਆਰਾਂ ਨਵੰਬਰ ਦੀ, ਜਿਸ ਐਫ ਆਈ ਆਰ ਦਾ ਜੇ ਤੁਸੀਂ ਕੰਟੈਂਟ ਪੜੋਗੇ, ਕਿਸੇ ਔਰਤ ਦਾ ਉਸ ਐਫ ਆਈ ਆਰ ਦੇ ਵਿੱਚ ਕੋਈ ਜ਼ਿਕਰ ਨਹੀਂ। ਸੋ ਕੱਲ ਜਦੋਂ ਪੰਜਾਬ ਪੁਲਿਸ ਨੂੰ ਪਤਾ ਲੱਗਿਆ ਕਿ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਕਿਉਂਕਿ ਪਹਿਲਾਂ ਤਾਂ ਪੰਜਾਬ ਪੁਲਿਸ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੋਵੇ, ਇਹ ਤਾਂ ਕਹਿੰਦੇ ਸੀ ਕੰਚਨਪ੍ਰੀਤ ਤਾਂ ਨੇਪਾਲ ਥਾਣੀ ਕੈਨੇਡਾ ਪਹੁੰਚ ਗਈ। ਪਰ ਜਦੋਂ ਪਤਾ ਲੱਗਿਆ ਕਿ ਕੰਚਨਪ੍ਰੀਤ ਨੂੰ ਤਾਂ ਅਦਾਲਤ ਤੋਂ ਬੇਲ ਮਿਲ ਗਈ ਹੈ ਤੇ ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਆ ਰਹੀ ਹੈ, ਤਾਂ ਸਤਾਈ ਗਿਆਰਾਂ ਦੇ ਵਿੱਚ ਉਹ ਜਿਹੜੀ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ, ਉਹਦੇ 'ਚ ਇੱਕ ਜਿਮਨੀ ਪਾ ਕੇ, ਕਿਉਂਕਿ ਬਾਕੀ ਜਿਹੜੇ ਆਫੈਂਸ ਸੀ ਉਹ ਸਾਰੇ ਬੇਲੇਬਲ ਸੀ, ਉਹਨਾਂ 'ਚ ਅਰੈਸਟ ਕੀਤੀ ਨਹੀਂ ਜਾ ਸਕਦੀ ਸੀ, ਸੋ ਇੱਕ ਸੌ ਗਿਆਰਾਂ ਧਾਰਾ ਉਹਦੇ 'ਚ ਐਡ ਕੀਤੀ ਤੇ ਉਹਦੇ 'ਚ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੀ ਪੰਜਾਬ ਦੇ ਵਿੱਚ ਕੋਈ ਰੂਲ ਆਫ ਲਾਅ ਹੈ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਅਦਾਲਤਾਂ ਤੋਂ ਉੱਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ? ਮਤਲਬ ਕੱਲ ਨੂੰ ਤਾਂ ਫਿਰ ਅਦਾਲਤ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਬੇਲ ਦੇਊਗੀ ਤਾਂ ਪੰਜਾਬ ਦੀ ਪੁਲਿਸ ਨਵਾਂ ਪਰਚੇ ਦੇ ਵਿੱਚ ਉਹਨੂੰ ਨੋਮੀਨੇਟ ਕਰਕੇ ਚੱਕ ਲਿਆ ਕਰੂਗੀ। ਸੋ ਇਹਦੀ ਜਿਹੜੀ ਜਵਾਬਦੇਹੀ ਹੈ, ਉਹ ਸਾਰੇ ਅਫਸਰਾਂ ਨੂੰ ਹੁਣ ਅਦਾਲਤ ਦੇ ਵਿੱਚ ਦੇਣੀ ਪੈਣੀ ਹੈ, ਕਿਉਂਕਿ ਅਫਸਰ ਸੰਵਿਧਾਨ ਦੇ ਨਾਲ ਬੰਨੇ ਨੇ। ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਅਫਸਰ ਸਰਕਾਰ ਦੀ ਸ਼ਹਿ ਦੇ ਵਿੱਚ ਆ ਕੇ ਜਿਹੜੇ ਐਸੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ, ਇਹ ਜਵਾਬਦੇਹੀ ਅਦਾਲਤ ਦੇ ਵਿੱਚ ਆ ਕੇ ਉਹੀ ਅਫਸਰਾਂ ਨੂੰ ਦੇਣੀ ਪੈਣੀ ਹੈ। ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਸਾਬਤ ਕਰਤਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਹਾਰ ਹੈ, ਉਹ ਹੁਣ ਦਿਖ ਰਹੀ ਹੈ। ਸਰਕਾਰ ਐਡੀ ਬੁਖਲਾਹਟ ਦੇ ਵਿੱਚ ਹੈ, ਇੰਨੀ ਘਬਰਾਹਟ ਦੇ ਵਿੱਚ ਹੈ ਕਿ ਤਰਨ ਤਾਰਨ ਦੀ ਉਪ ਚੋਣ ਦੇ ਨਤੀਜੇ ਸਰਕਾਰ ਨੂੰ ਹਜ਼ਮ ਕਰਨੇ ਔਖੇ ਹੋ ਰਹੇ ਨੇ ਤੇ ਧੀਆਂ ਭੈਣਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਚੁੱਕਿਆ ਜਾ ਰਿਹਾ।
ਪਰ ਇੱਕ ਗੱਲ ਬੜੀ ਸਪਸ਼ਟ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ ਦੇ ਖਿਲਾਫ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਡਟ ਕੇ, ਚਾਹੇ ਲੀਗਲ ਪਲੇਟਫਾਰਮ ਹੋਵੇ ਚਾਹੇ ਪੋਲੀਟੀਕਲ ਪਲੇਟਫਾਰਮ ਹੋਵੇ, ਅਸੀਂ ਲੜਾਈ ਲੜਾਂਗੇ ਤੇ ਸਰਕਾਰ ਦਾ ਇਹ ਜਿਹੜਾ ਜ਼ੁਲਮ ਹੈ ਇਹਨੂੰ ਪੰਜਾਬੀ ਨਹੀਂ ਸਹਿਣ ਕਰਦੇ। ਕੋਈ ਪੰਜਾਬੀ ਇਹ ਬਰਦਾਸ਼ਤ ਨਹੀਂ ਕਰੂਗਾ ਕਿ ਕਿਸੇ ਧੀ ਦੇ ਉੱਤੇ ਜਿਹਦਾ ਛੋਟਾ ਬੱਚਾ ਹੋਵੇ ਉਹਨੂੰ ਇਸ ਤਰੀਕੇ ਝੂਠੇ ਪਰਚਿਆਂ 'ਚ ਤੁਸੀਂ ਰਾਤਾਂ ਨੂੰ ਗ੍ਰਿਫਤਾਰ ਕਰਕੇ ਕਿਹੜੀ ਬਹਾਦਰੀ ਹੈ, ਕੀ ਦਿਖਾਉਣਾ ਚਾਹੁੰਦੇ ਹੋ? ਸੋ ਹੁਣ ਸਾਰੇ ਅਦਾਲਤ ਦੇ ਵਿੱਚ ਆ ਕੇ ਇਹਦੀ ਜਵਾਬਦੇਹੀ ਲਈ ਤਿਆਰ ਰਹਿਣ।